ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Modern Kheti T V channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਸਦਕਾ ਆਪਾਂ ਨੇ ਟਰੈਕਟਰ ਲਿਆ ਨਵਾਂ, JOHN Deere ਚੁਰੰਜਾ ਜ਼ੀਰੋ ਪੰਜ C R D I four wheel drive, ਅਤੇ ਪਰਮਾਤਮਾ ਦੀ ਕਿਰਪਾ ਹੋਈ ਆ। ਟਰੈਕਟਰ ਆਪਾਂ ਨੇ ਸਤਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਲਿਆ ਅਤੇ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ ਚੈਨਲ ਦੇ ਉੱਤੇ ਪਾਉਣ ਲਈ, ਅਤੇ ਵਿੱਚ ਨੂੰ ਕੁਛ ਕੰਮ ਕਾਰ ਇਹੋ ਜਿਹੇ ਨਿਕਲ ਹੀ ਗਏ ਜਾਂ ਮਤਲਬ ਮੌਕਾ ਨਹੀਂ, ਸਬੱਬ ਨਹੀਂ ਬਣਿਆ ਹੈਗਾ। ਅਤੇ ਬਾਕੀ ਅੱਜ ਝੋਨਾ ਵੱਢਿਆ ਸੀਗਾ, ਉਹਦੀ ਵੀ ਵੀਡੀਓ ਬਣਾਈ ਆ, ਅਤੇ ਮੈਂ ਸੋਚਿਆ ਚੱਲ ਪਹਿਲਾਂ ਟਰੈਕਟਰ ਦੀ ਵੀਡੀਓ ਪਾ ਦਈਏ। ਅਤੇ ਇਹ ਆਪਾਂ ਸਰਹੰਦ ਏਜੰਸੀ 'ਚੋਂ ਲਿਆ ਟਰੈਕਟਰ, ਅਤੇ ਇਹਦੇ ਉੱਤੇ ਵੇਟ ਵਗੈਰਾ ਵੀ ਲਾਏ ਨੇ। ਵੇਟ ਗੋਲਡ ਸਟਾਰ ਵਾਲਿਆਂ ਦੇ ਲਾਏ ਨੇ, ਤਿੰਨ ਤਿੰਨ ਕੁਆਂਟਲ ਵਾਲੇ ਲਿਆਂਦੇ ਸੀਗੇ, ਉਹਦੇ ਵਿੱਚੋਂ ਆਪਾਂ ਨੇ ਢਾਈ ਕੁਆਂਟਲ ਫਿੱਟ ਕੀਤਾ ਉੱਤੇ, ਅਤੇ ਪੰਜਾਹ ਕਿੱਲੋ ਵੇਟ ਆ ਜਿਹੜਾ ਉਹ ਆਪਾਂ ਨੇ ਰੱਖ ਲਿਆ। ਉਹ ਵੀ ਤੁਹਾਨੂੰ ਦਿਖਾਵਾਂਗੇ ਅਤੇ ਵੇਟ ਦੀ ਵੀਡੀਓ ਪਾਵਾਂਗੇ ਅਲੱਗ ਤੋਂ ਵੀ ਕਿਵੇਂ ਉਹ ਆਪਣਾ ਉਹਦੀ ਸੈਟਿੰਗ ਕਰੀ ਆ।
ਹੁੱਕ ਉੱਥੋਂ ਲਵਾਉਂਦੇ ਜੀ ਉਹਨਾਂ ਜਿੱਥੇ ਬਣਦੀਆਂ ਨੇ ਉਰੇ ਬੜੀ ਹੁੱਕ ਹੈ ਨਹੀਂ ਸੀ, ਛੋਟੀ ਸੀ ਉਰੇ।
ਅਤੇ ਵੇਟਾਂ ਦੀ ਆਲੇ ਦੁਆਲੇ ਮੰਨ ਲਓ ਬੁਸ਼ ਪਾਏ ਨੇ, ਉਹ ਬੁਸ਼ ਪਾ ਕੇ ਫਿਰ ਵੇਟ ਘੱਟ ਵੇਟ ਦੇ ਵਿੱਚ ਚੱਲ ਗਿਆ। ਬਾਕੀ ਟਰੈਕਟਰ ਹੁਣ ਚਲਾਵਾਂਗੇ, ਕਿਵੇਂ ਪਰਫੋਰਮੈਂਸ ਵਗੈਰਾ ਰਹੂਗੀ ਇਹਦੀ, ਉਹ ਆਪਾਂ ਸਾਰੀ ਦੇਖਾਂਗੇ, ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਵੀਡੀਓ। ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਜ਼ਰੂਰ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਲਾਈਕ ਜ਼ਰੂਰ ਕਰਿਓ। ਓਕੇ ਜੀ, ਮਿਲਦੇ ਹਾਂ ਫਿਰ, ਧੰਨਵਾਦ।